ਹਾਂ ਬਾਈ ਜੀ, ਸਤਿ ਸ੍ਰੀ ਅਕਾਲ। ਯਾਨੀ ਕਿ ਪੌਦਿਆਂ ਦੇ ਵਿੱਚ ਪਾਣੀ ਪਾ ਰਹੇ ਹਨ, ਜੋ ਬੂਟੇ ਲਾਏ ਹਨ, ਜੋ ਕਿ ਬੂਟੇ ਆਮ ਲਾ ਤਾਂ ਹਰੇਕ ਹੀ ਦਿੰਦਾ ਵੀ ਆਪਾਂ ਬੂਟਾ ਲਾ ਕੇ ਫੋਟੋ ਖਿਚਾ ਲਓ ਕਿਹੜਾ, ਪਰ ਪਾਲਣੇ ਬਹੁਤ ਇਹ ਕਠਿਨ ਹਨ, ਔਖੇ ਹਨ। ਯਾਨੀ ਕਿ ਇਹ ਪਾਲਣ ਖਾਤਰ ਵੀ ਇੱਕ ਜਿਗਰਾ ਚਾਹੀਦਾ ਨਾ, ਜੇ ਪਾਣੀ ਪਾਉਣਾ ਪੈਂਦਾ ਹਫ਼ਤੇ ਕੁ ਤੋਂ, ਜੋ ਕਿ ਆ ਤੁਹਾਡੇ ਸਾਹਮਣੇ ਡਿਊਟੀ ਨਿਭਾ ਰਹੇ ਹਨ, ਪਾਣੀ ਪਾ ਰਹੇ ਹਨ। ਹਰ ਹਫ਼ਤੇ ਪਾਣੀ ਪਾਉਂਦੇ ਹਨ ਅਤੇ ਇਸ ਬੂਟਿਆਂ ਨੂੰ ਪਾਲ ਰਹੇ ਹਨ। ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਵਿੱਚ ਬੂਟੇ ਤਾਂ ਕਿੱਡੇ ਵੱਡੇ ਹੋ ਚੱਲੇ ਹਨ, ਵਿੱਚ ਕੁਛ ਅਜੇ ਛੋਟੇ ਹਨ, ਪਰ ਇਹਨਾਂ ਸਾਰਿਆਂ ਨੂੰ ਪਾਣੀ ਦੇ ਨਾਲ ਹੀ ਪਾਲਣਾ ਪਵੇਗਾ। ਅੱਜ ਕੱਲ੍ਹ ਤਾਂ ਹੁਣ ਇੱਕ ਪਾਣੀ ਤੋਂ ਬਿਨਾਂ ਇਹ ਪਲ ਵੀ ਨਹੀਂ ਕੱਟ ਸਕਦੇ, ਇਸ ਕਰਕੇ ਪਾਣੀ ਦੀ ਬਹੁਤ ਜ਼ਰੂਰਤ ਹੈ। ਸੋ ਇਸ ਕਰਕੇ ਇਹ ਇੱਕ ਪ੍ਰੇਰਨਾਦਾਇਕ ਵੀਡੀਓ ਹੈ ਅਤੇ ਯਾਦਗਾਰ ਵੀ ਹੈ ਕਿ ਬੂਟੇ ਲਾ ਤਾਂ ਹਰ ਇੱਕ ਲੈ ਲੈਂਦਾ ਕੋਈ, ਪਰ ਉਹਨਾਂ ਨੂੰ ਪਾਲਣਾ ਬਹੁਤ ਜ਼ਰੂਰੀ ਹੈ, ਜੋ ਕਿ ਪਾਲੋ ਅਤੇ ਲਾਓ ਵੀ ਅਤੇ ਉਹਨਾਂ ਨੂੰ ਪਾਲੋ ਵੀ, ਪਾਣੀ ਵੀ ਪਾਓ ਅਤੇ ਉਹਨਾਂ ਲਵੇ ਬਾੜ ਵਗੈਰਾ ਵੀ ਕਰੋ। ਇਹਦੇ ਵਿੱਚ ਸਾਰੇ ਪ੍ਰਬੰਧ ਕੀਤੇ ਗਏ ਹਨ ਅਤੇ ਜਾਂ ਕੋਈ ਪਸ਼ੂ ਨਾ ਇਹਨਾਂ ਨੂੰ ਮੁੱਛੇ ਕਰੇ, ਉਹ ਵੀ ਇਹਨਾਂ 'ਤੇ ਬਾੜ ਕੀਤੀ ਗਈ ਹੈ ਅਤੇ ਨਾਲ ਪਾਣੀ ਪਾਉਣ ਦਾ ਪ੍ਰਬੰਧ ਹਰ ਹਫ਼ਤੇ ਦਾ ਕੀਤਾ ਗਿਆ ਹੈ। ਨਾ ਕਿ ਇਸ ਦੇ ਵਿੱਚ ਕਿਸੇ ਹੋਰ ਨੂੰ ਕੋਈ ਸਵਾਲ ਪਾਇਆ ਜਾਂਦਾ ਹੈ ਕਿ ਤੁਸੀਂ ਪਵਾਓ ਪਾਣੀ ਜਾਂ ਐਂ ਕਰੋ, ਇਹ ਆਪਣੇ ਆਪ ਆ ਕੇ ਇਹ ਆਪਦੀ ਡਿਊਟੀ ਸਮਝ ਕੇ ਪਾਣੀ ਪਾ ਰਹੇ ਹਨ। ਇਹ ਇੱਕ ਬਹੁਤ ਵਧੀਆ ਕੰਮ ਹੈ, ਕਦਮ ਹੈ। ਸੋ ਇਸੇ ਤਰ੍ਹਾਂ ਸਾਰੇ ਹੀ ਬੂਟੇ ਲਾ ਕੇ ਪਾਣੀ ਜ਼ਰੂਰ ਪਾਇਆ ਕਰੋ ਤਾਂ ਕਿ ਬੂਟੇ ਕਾਮਯਾਬ ਹੋਣ।